ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Nangal ਦੇ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਭਾਵੇਂ police ਵੱਲੋਂ ਸਖਤੀ ਕੀਤੀ ਗਈ ਹੈ, ਪਰ ਫਿਰ ਵੀ ਇੱਕੀ ਦੁੱਕੀ ਚੋਰੀਆਂ ਵੇਖਣ ਨੂੰ nangal ਦੇ ਵਿੱਚ ਲਗਾਤਾਰ ਮਿਲ ਰਹੀਆਂ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ nangal ਦੇ ਵਾਰਡ ਨੰਬਰ ਗਿਆਰਾਂ ਜਵਾਰ ਮਾਰਕੀਟ ਤੋਂ, ਜਿੱਥੇ ਕਿ ਬੀਤੀ ਰਾਤ ਕਰੀਬ ਸਾਢੇ ਗਿਆਰਾਂ ਵਜੇ ਇੱਕ ਯੁਵਕ ਘਰ ਦੇ ਵਿੱਚ ਖੜੇ ਹੋਈ ਸਾਈਕਲ ਨੂੰ ਚੋਰੀ ਕਰਕੇ ਸ਼ਰੇਆਮ ਲੈ ਜਾਂਦਾ ਹੈ ਤੇ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਜਾਂਦੀ ਹੈ। ਸੀਸੀਟੀਵੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਸ਼ਰੇਆਮ ਇੱਕ ਯੁਵਕ ਘਰ ਦੇ ਵਿੱਚ ਦਾਖਲ ਹੁੰਦਾ ਹੈ ਅਤੇ ਉਸ ਤੋਂ ਬਾਅਦ ਸਾਈਕਲ ਚੋਰੀ ਕਰਕੇ ਸਾਈਕਲ ਉੱਤੇ ਸਵਾਰ ਹੋ ਕੇ ਰਫੂ ਚੱਕਰ ਹੋ ਜਾਂਦਾ ਹੈ। ਇਸ ਸਬੰਧ ਦੇ ਵਿੱਚ nangal police ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਇਸ ਮਾਮਲੇ ਦੇ ਸਬੰਧ ਦੇ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਏ ਸਮਾਜ ਸੇਵੀ ਵਾਰਡ ਨੰਬਰ ਗਿਆਰਾਂ ਤੋਂ ਬਲਵਿੰਦਰ ਵਾਲੀ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਮੈਂ ਬਲਵਿੰਦਰ ਬਾਲੀ, ਵਾਰਡ ਨੰਬਰ ਗਿਆਰਾਂ ਦਾ ਰਹਿਣ ਵਾਲਾ ਹਾਂ ਤੇ ਮੇਰੀ ਮਿਸਿਸ ਤਰੀ ਐਮਸੀ ਹੈ, ਜਿਸ ਦਾ ਨਾਮ ਮੀਨਾਕਸ਼ੀ ਬਾਲੀ ਹੈ। ਕੱਲ੍ਹ ਰਾਤ ਸਾਢੇ ਗਿਆਰਾਂ ਵਜੇ ਸਾਡੇ ਵਾਰਡ 'ਚ ਕੋ- ਇੱਕ ਚੋਰ ਨੇ ਸਾਈਕਲ ਚੋਰੀ ਕਰ ਲਿਆ, ਜਿਹਦੀ ਸੀਡੀ ਕੈਮਰਾ ਫੁਟੇਜ ਸਾਡੇ ਪਾਸ ਹੈ। ਇਸ ਸੀਡੀ ਕੈਮਰੇ ਨੂੰ ਮੈਂ ਐਸਐਚਓ nangal ਨੂੰ ਭੇਜ ਦਿੱਤਾ ਹੈ ਤੇ ਮੈਂ ਇਹ ਆਸ ਕਰਦਾ ਕਿ ਜਲਦ ਤੋਂ ਜਲਦ ਇਸ ਚੋਰ ਨੂੰ ਫੜ ਕੇ ਫੜ ਕੇ ਸਾਈਕਲ ਮੁੰਡੇ ਦਾ ਵਾਪਸ ਕੀਤਾ ਜਾਵੇ।